ਕੱਟੀਆਂ ਜਾਂਦੀਆਂ ਨੇ। ਤੇਈ ਐਂਟਰੀਆਂ ਮੰਨ ਕੇ ਚੱਲੋ, ਇੱਕ ਤੇਈ ਬੰਦੇ ਨਹੀਂ ਆਏ, ਅਸੀਂ ਕਿਸ ਨੂੰ ਕਵਾਂਗੇ? ਅਸੀਂ ਕਿਸ ਦਾ ਹੱਥ ਫੜ ਕੇ ਲਈਏ? ਕਿਹਦੀਆਂ ਧੱਕੇ ਨਾਲ ਐਂਟਰੀਆਂ ਪਾਈਏ? ਇਹ ਬਿਲਕੁਲ ਮਾੜੀਆਂ ਨੀਤੀਆਂ ਨੇ ਕੰਪਨੀ ਦੀਆਂ। ਕੰਪਨੀ ਲਾਸ ਦੇ ਵਿੱਚ ਚੱਲ ਰਹੀ ਹੈ, ਉਹ ਆਪਣਾ ਕੰਪਨੀ ਪ੍ਰੋਜੈਕਟ ਛੱਡੇ ਜਾਂ ਕੋਈ ਹੋਰ ਵੇ ਲੱਭੇ, ਨਾ ਕਿ ਸਾਡੀਆਂ ਤਨਖਾਹਾਂ ਕੱਟੇ। ਠੀਕ ਹੈ।
ਦੇਖੋ, ਇਹ ਕੰਪਨੀ ਵੱਲੋਂ ਤੁਹਾਡੇ ਅਕਾਊਂਟ ਦੇ ਵਿੱਚੋਂ, ਸਾਡੀ ਸੈਲਰੀ ਦੇ ਵਿੱਚੋਂ ਤਿੰਨ ਤਿੰਨ ਹਜ਼ਾਰ ਰੁਪਇਆ ਡਿਟੈਕਟ ਕੀਤਾ ਗਿਆ, ਜਿਹਦਾ ਉਹਨਾਂ ਵੱਲੋਂ ਕਿਹਾ ਗਿਆ ਵੀ ਟੋਕਨ ਦੇਰੀ ਕਾਰਨ ਸਰਕਾਰ ਵੱਲੋਂ ਪੈਨਲਟੀ ਲੱਗੀ ਹੈ, ਜੋ ਕਿ ਕੰਪਨੀ ਨੂੰ ਸੱਤਰ ਲੱਖ ਹੈ। ਉਹ ਉਹਨਾਂ ਵੱਲੋਂ ਕਿਹਾ ਗਿਆ ਪੈਨਲਟੀ ਆਪਰੇਟਰਾਂ ਦੀ ਗਲਤੀ ਨਾਲ ਲੱਗੇ, ਇਸ ਕਰਕੇ ਇਹਨਾਂ ਦੀ ਜਿਹੜੀ ਭਰਪਾਈ ਆ ਉਹ ਆਪਰੇਟਰ ਹੀ ਕਰਨਗੇ, ਜਦੋਂ ਕਿ ਸਾਨੂੰ ਇਸ ਬਾਰੇ ਪਹਿਲਾਂ ਇਨਫੋਰਮ ਨਹੀਂ ਕੀਤਾ ਗਿਆ। ਦੋ ਸਾਲ ਹੋ ਗਏ ਇਸ ਕੰਪਨੀ ਨੂੰ ਆਈ ਨੂੰ, ਇਸ ਤੋਂ ਪਹਿਲਾਂ ਕਦੇ ਇਸ ਬਾਰੇ ਕੁਝ ਨਹੀਂ ਦੱਸਿਆ ਗਿਆ। ਇੱਕਦਮ ਹੀ ਇਹ ਇਹ ਸਭ ਕੁਝ ਕੀਤਾ ਗਿਆ ਤੇ ਉਸ ਦਾ ਕਿਸ਼ਤਾਂ ਬਣਾ ਦਿੱਤੀਆਂ ਗਈਆਂ ਨੇ ਵੀ ਹਰ ਆਪਰੇਟਰ ਦੀ ਫਰਵਰੀ ਤੱਕ ਹਰੇਕ ਸੈਲਰੀ ਦੇ ਵਿੱਚੋਂ ਤਿੰਨ ਤਿੰਨ ਹਜ਼ਾਰ ਰੁਪਏ ਡਿਟੈਕਟ ਹੋਊਗਾ। ਕੰਪਨੀ ਵੱਲੋਂ ਹਰ ਚੀਜ਼ ਦੇ ਉੱਤੇ ਪੈਨਲਟੀ ਲਗਾਈ ਜਾਂਦੀ ਆ। ਕੰਪਨੀ ਵੱਲੋਂ ਇੱਕ ਟਾਰਗੇਟ ਦਿੱਤਾ ਜਾਂਦਾ ਆਪਰੇਟਰ ਨੂੰ ਵੀ ਉਸਨੇ ਤੇਈ ਐਂਟਰੀਆਂ ਡੇਲੀ ਪਾਣੀਆਂ ਹਨ। ਅਗਰ ਉਹ ਟਾਰਗੇਟ ਨਹੀਂ ਪੂਰਾ ਹੁੰਦਾ ਤਾਂ ਉਸ ਦੀ ਵੀ ਪੈਨਲਟੀ ਸਰਕਾਰ ਕੰਪਨੀ ਵੱਲੋਂ ਹਜ਼ਾਰ ਰੁਪਇਆ ਖਾਤੇ ਵਿੱਚੋਂ ਕੱਟੀ ਜਾਂਦੀ ਹੈ, ਜਦੋਂ ਕਿ ਸੇਵਾ ਕੇਂਦਰ ਵਿੱਚ ਜਿੰਨੇ ਸਿਟੀਜ਼ਨ ਆਉਂਦੇ ਹਨ, ਉਨੇ ਸਿਟੀਜ਼ਨ ਦਾ ਹੀ ਕੰਮ ਹੋ ਸਕਦਾ, ਬਟ ਉਹਨਾਂ ਵੱਲੋਂ ਤੇਈ ਇੱਕ ਤੇਈ ਨਿਰਧਾਰਤ ਕੀਤਾ ਗਿਆ ਵੀ ਤੇਈ ਆਪਰੇਟ ਸਿਟੀਜ਼ਨ ਦਾ ਕੰਮ ਕਰਨਾ ਜ਼ਰੂਰੀ ਹੈ।